ਦੋਸਤੋ, ਬੜਾ ਸੋਹਣਾ ਨਾਅਰਾ ਸੀ, ਜੈ ਜਵਾਨ ਜੈ ਕਿਸਾਨ, ਪਰ ਅੱਜ ਹਾਲਾਤ ਕੀ ਬਣੇ ਹੋਏ ਨੇ? ਜੇਕਰ ਬੈਰੀਕੇਡ ਤੋੜਨੇ ਕਾਨੂੰਨ ਦੇ ਉਲਟ ਆ, ਜੇ ਆਪਦੇ ਹੱਕਾਂ ਲਈ ਅੱਗੇ ਵਧਣਾ ਕਾਨੂੰਨ ਦੇ ਉਲਟ ਹੈ, ਤਾਂ ਉਹਨਾਂ ਸੜਕਾਂ ਦੇ ਉੱਪਰ ਕਿੱਲ ਗੱਡ ਦੇਣੇ ਅੰਨਦਾਤੇ ਲਈ, ਇਹ ਕਿਹੜਾ ਕਾਨੂੰਨ ਆਗਿਆ ਦਿੰਦਾ ਹੈ? ਇਹ ਕਿਹੜੇ ਕਾਨੂੰਨ ਦੇ ਵਿੱਚ, ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ ਹੈ ਕਿ ਸੜਕਾਂ ਤੇ ਤਿੱਖੇ ਕਿੱਲ ਗੱਡ ਕੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾਵੇ? ਜੇਕਰ ਖਾਦਾਂ ਦੇ, ਰੇਹਾਂ ਸਪਰੇਹਾਂ ਦੇ ਭਾਅ ਵਧਾਏ ਜਾ ਸਕਦੇ ਨੇ, ਤਾਂ ਉਹ ਕਿਹੜਾ ਕਾਨੂੰਨ ਆ ਜਿਹੜਾ ਕਿਸਾਨਾਂ ਦੀ ਪੁੱਤਾਂ ਵਰਗੀ ਫਸਲ ਨੂੰ MSP ਦੇਣ ਤੋਂ ਰੋਕਦਾ ਹੈ? ਉਹ ਕਿਹੜਾ ਕਾਨੂੰਨ ਹੈ ਜਿਹੜਾ ਅੰਨਦਾਤੇ ਨੂੰ ਉਹਦੀਆਂ ਲੋੜਾਂ ਦੀ ਪੂਰਤੀ ਦੇ ਵਿੱਚ ਰੁਕਾਵਟ ਬਣਦਾ ਹੈ? ਕਿਸਾਨ ਵੀ ਚਾਹੁੰਦਾ ਹੈ ਉਸ ਦੇ ਬੱਚੇ ਪੜ੍ਹਨ, ਉਸ ਦੇ ਬੱਚੇ ਡਾਕਟਰ ਇੰਜੀਨੀਅਰ ਬਣਨ, ਤੇ ਉਹ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਸਾਰੇ ਦੇਸ਼ ਦਾ ਢਿੱਡ ਭਰਦਾ ਹੈ। ਪਰ ਅੱਜ ਸਰਕਾਰ ਇਸ ਗੱਲ ਤੋਂ ਬਿਲਕੁਲ ਬੇਮੁਖ ਹੈ, ਉਹ ਕਿਸਾਨ ਦੀ ਬਾਂਹ ਨਹੀਂ ਫੜ ਰਹੀ, ਜਿਸ ਦੇ ਨਤੀਜੇ ਬਹੁਤ ਖਤਰਨਾਕ ਨਿਕਲਣਗੇ। ਸੋ ਕਿਸਾਨ ਨੇ ਦੇਸ਼ ਨੂੰ ਆਤਮ ਨਿਰਭਰ ਕੀਤਾ ਹੈ। ਅੱਜ ਲੋੜ ਹੈ ਕਿਸਾਨ ਨਾਲ ਜੋ ਵਾਅਦੇ ਕੀਤੇ ਗਏ ਨੇ, ਜੋ ਯੂਨੀਅਨਾਂ ਨਾਲ ਵਾਅਦੇ ਕੀਤੇ ਗਏ ਨੇ, ਉਹ ਮੰਨੇ ਜਾਣ, ਤਾਂ ਕਿ ਕਿਸਾਨ ਪੁਰਅਮਨ ਸੁੱਖ ਸਾਂਦ ਨਾਲ, ਸ਼ਾਂਤੀ ਨਾਲ ਆਪਣੇ ਘਰਾਂ ਨੂੰ ਮੁੜ ਕੇ ਆਪਣੀ ਕਣਕ, ਸਰ੍ਹੋਂ, ਛੋਲੇ ਫਸਲਾਂ ਸੰਭਾਲ ਸਕਣ। ਸੋ ਕਿਸਾਨ ਦੀ ਬਾਂਹ ਫੜਨ ਦੀ ਲੋੜ ਹੈ। ਧੰਨਵਾਦ।